ਇਸੇ ਕਰਕੇ ਤੁਹਾਡਾ ਐਟੀਟਿਊਡ ਹੈ ਨਾ ਜਿਹੜਾ, ਇਹਦੇ ਕਰਕੇ ਕੰਮ ਨਹੀਂ ਹੋ ਰਿਹਾ ਜੀ। ਪੈਂਤੀ ਲੱਖ ਰੁਪਏ ਖਰਚ ਕਰਤਾ ਤੁਸੀਂ, ਪੰਦਰਾਂ ਲੱਖ ਰੁਪਏ ਪਾਣੀ ਕੱਢਣ ਤੇ, ਪਾਣੀ ਨਿਕਲਿਆ ਨਹੀਂ, ਕੰਧ ਬਣੀ ਨਹੀਂ ਜੀ, ਮਤਲਬ ਜ਼ੀਰੋ ਆਊਟਪੁੱਟ ਹੈ ਜੀ। This is because of very competent officers like you. ਬਾਕੀ ਤੁਹਾਨੂੰ ਮੈਂ ਚੰਡੀਗੜ੍ਹ ਬੁਲਾਉਂਗਾ ਜੀ ਇਸ ਤੋਂ ਬਾਅਦ। Officer incharge who is responsible for this?
Yes sir.
ਕਿੰਨੀ ਦੇਰ ਹੋ ਗਈ ਤੁਹਾਨੂੰ ਆਇਆ ਨੂੰ?
ਸਰ, ਮੈਂ ਉਰੇ ਦੋ ਨੌ ਨੂੰ ਆਇਆ, ਮੇਰੇ ਕੋਲ ਵਾਧੂ ਚਾਰਜ ਹੈ, ਮੈਂ ਜ਼ਿਲ੍ਹੇ ਤਿੰਨ ਦੇਖਦਾ ਸਰ।
ਨਹੀਂ, ਉਹ ਠੀਕ ਹੈ ਤੁਹਾਡੀ ਸਾਰੀ ਗੱਲ।
ਹਾਂਜੀ ਹਾਂਜੀ ਸਰ, ਮੀਟਿੰਗ 'ਚ ਹੋਈ ਸੀ ਗੱਲ।
ਆਪਣੀ ਮੀਟਿੰਗ 'ਚ ਗੱਲ ਹੋਈ ਸੀ ਆਪਣੀ? ਠੀਕ ਹੈ ਜੀ। ਉੱਥੇ ਆਪਣਾ ਕੀ ਕੀ ਆਪਾਂ ਫੈਸਲਾ ਕੀਤਾ ਸੀਗਾ ਕਿ ਤੁਸੀਂ ਇਹਨੂੰ ਇਸ ਵਾਰੀ ਬਣਾ ਦੋਗੇ?
ਸਰ, ਜਦੋਂ ਮਾਰਚ ਮਹੀਨੇ 'ਚ।
ਔਰ ਇਹਦੇ 'ਚ ਉਹਦੇ 'ਚ ਫਿਰ ਅਲਟੀਮੇਟਲੀ ਇਹ ਵੀ ਗੱਲ ਹੋਈ ਸੀ, ਬੀਡੀਪੀਓ ਸਾਹਿਬ ਵੀ ਸੀਗੇ, ਤੁਸੀਂ ਵੀ ਸੀ ਉੱਥੇ, ਡੀਡੀਪੀਓ ਸਾਹਿਬ ਤਾਂ ਬਾਅਦ 'ਚ ਆਏ ਆ।
ਹਾਂਜੀ ਹਾਂਜੀ ਹਾਂਜੀ
ਉਦੋਂ ਇਹ ਗੱਲ ਹੋਈ ਸੀ ਵੀ ਜਿਹੜਾ ਹੁਣ ਇਹਦੇ ਪੈਸੇ ਹੈਗਾ, ਤੁਸੀਂ ਪੈਂਤੀ ਲੱਖ ਰੁਪਏ ਪਹਿਲਾਂ ਹੀ ਖਰਚੀ ਬੈਠੇ ਉਹਦੇ ਤੇ। ਠੀਕ ਹੈ ਜੀ। ਮੈਂ ਕਹਿ ਰਿਹਾ ਸੀ ਵੀ ਕਿਸੇ ਵੀ ਡਿਪਾਰਟਮੈਂਟ ਦਾ, ਕਿਸੇ ਅਫਸਰ ਦੇ ਮਤਲਬ ਜਿਹੜਾ ਨਿਕੰਮਾਪਣੇ ਦਾ ਇਸ ਤੋਂ ਵੱਡੀ ਐਗਜ਼ਾਮਪਲ ਤੁਹਾਨੂੰ ਨਹੀਂ ਮਿਲ ਸਕਦੀ ਕੋਈ। ਠੀਕ ਹੈ ਜੀ। ਮੈਂ ਇਹਦੇ ਬਾਰੇ ਬੜਾ ਪਾਰਟਿਕੂਲਰ ਹਾਂ। ਔਰ ਇਹ ਗੱਲ ਇਹ ਹੋਈ ਸੀ ਵੀ ਜਿਹੜੇ ਪੈਸੇ ਤੁਹਾਡੇ ਆ ਜਾਣਗੇ, ਕੰਮ ਅਸੀਂ ਕਰਾ ਦਾਂਗੇ, ਵੀ ਇਸ ਵਾਰੀ ਕੰਧ ਬਣ ਜਾਏਗੀ। ਬੀਡੀਪੀਓ ਕਿੱਥੇ ਹੈ ਜੀ? ਬੀਡੀਪੀਓ ਸਾਹਿਬ, ਮੀਟਿੰਗ 'ਚ ਗੱਲ ਹੋਈ ਸੀ, ਉਦੋਂ ਸੀਗਾ ਉੱਥੇ ਮੀਟਿੰਗ?
ਹਾਂਜੀ ਹਾਂਜੀ ਸਰ, ਆਪਾਂ ਪੰਦਰਾਂ ਲੱਖ।
ਤੁਸੀਂ you gave me a commitment ਜੀ।
ਹਾਂਜੀ, ਮੈਂ ਮੈਂ ਇਹਨਾਂ ਨੂੰ ਕਿਹਾ ਸੀ ਪੈਸੇ ਮੈਂ ਅਰੇਂਜ ਕਰਕੇ ਦਵਾਂ, ਪੰਦਰਾਂ ਲੱਖ ਅਠੱਤਰ ਹਜ਼ਾਰ।
ਮਹੀਨੇ ਕਿੰਨੀ ਦੇਰ ਹੋ ਗਈ ਉਹਨੂੰ? ਡੇਢ ਮਹੀਨਾ ਹੋ ਗਿਆ। ਇਹ ਗੱਲ ਹੋ ਗਈ ਸੀ ਮਤਲਬ ਨਾ ਜੀ, ਪੈਸਾ ਦਾ ਹੋ ਗਿਆ ਸੀ, ਪੈਸੇ ਤੁਹਾਨੂੰ ਵੀ ਪੇਮੈਂਟ ਹੋ ਜਾਏਗੀ।
ਸਰ, ਇਹਨਾਂ ਤੋਂ ਜਦੋਂ ਮੈਨੂੰ ਲੈਟਰ ਆਈ ਹੈ ਨਾ ਜੀ ਰਿਟਨ ਇੰਸ਼ੋਰੈਂਸ ਵਾਲੇ ਜੀ, ਉਸ ਤੋਂ ਬਾਅਦ ਮੇਰੀ ਐਕਸਰਸਾਈਜ਼ ਸਟਾਰਟ ਹੋ ਗਈ ਹੈ।
ਮੈਨੂੰ ਸਾਰੀਆਂ ਲੈਟਰਾਂ ਭੇਜੋ ਜੀ।
ਫਿਰ ਫਿਰ ਹਾਂ ਸਰ, ਲੈਟਰ ਵੀ ਭੇਜ ਦੇਣਾ ਮੈਂ ਫਿਰ।
ਤੁਸੀਂ ਮੈਨੂੰ ਭੇਜੋ ਜੀ।
ਉਸ ਤੋਂ ਬਾਅਦ ਮੈਂ ਟੈਂਡਰ ਵਗੈਰਾ ਲਗਾਇਆ ਜੀ।
ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ ਜੀ।
ਹਾਂਜੀ ਹਾਂ sir.
Enough is enough. ਤੁਸੀਂ ਮੈਨੂੰ ਜਦੋਂ ਇਹਦਾ ਕੰਮ ਸ਼ੁਰੂ ਹੋਇਆ ਸੀ, ਉਸ ਵੇਲੇ ਜੇਈ ਕੌਣ ਸੀ, ਐਸਡੀਓ ਕੌਣ ਸੀ?
ਸਰ, ਸਟਾਰਟਿੰਗ ਦੇ ਵਿੱਚ ਸਰ? ਠੀਕ ਹੈ ਸਰ, ਠੀਕ ਹੈ ਸਰ,
ਹਾਂਜੀ, ਐਕਸੀਅਨ ਕੌਣ ਸੀ? ਠੀਕ ਹੈ ਜੀ। ਉਦੋਂ ਏਡੀਸੀ, ਮਤਲਬ ਜੇਈ ਤੋਂ ਲੈ ਕੇ ਏਡੀਸੀ, ਆਰਡੀ ਤੱਕ, ਠੀਕ ਹੈ, ਸਾਰੇ ਅਫਸਰਾਂ ਦੀ ਲਿਸਟ ਬਣਾ ਕੇ ਕਿੰਨੇ ਇਹਦੇ ਤੇ ਪੈਸੇ ਖਰਚ ਹੋਏ ਆ, ਪਹਿਲਾਂ ਤੁਸੀਂ ਕਿਹੜੀ ਕੰਧ ਬਣਾਉਂਦੇ ਸੀ, ਉਹ ਗਿਰੀ ਤੇ ਕਿਉਂ ਗਿਰੀ, ਉਹਦੀ ਕੀ ਰਿਸਪੌਂਸਿਬਿਲਟੀ ਫਿਕਸ ਕੀਤੀ, ਔਰ ਇਸ ਤੋਂ ਬਾਅਦ ਜਿਹੜੀ ਹੁਣ ਤੁਸੀਂ ਸ਼ੁਰੂ ਕੀਤੀ ਦੂਜੀ ਕੰਕਰੀਟ ਵਾਲੀ, ਇਹ ਕਦੋਂ ਸ਼ੁਰੂ ਹੋਈ, ਉਸ ਤੋਂ ਬਾਅਦ ਤੁਸੀਂ ਅੱਜ ਤੱਕ ਟਿਲ ਡੇਟ ਤੁਸੀਂ ਕਿੰਨਾ ਪੈਸਾ ਟੋਟਲ ਖਰਚਿਆ ਸਰਕਾਰ ਦਾ, ਇਹ ਲੋਕਾਂ ਦਾ ਪੈਸਾ, ਸਰਕਾਰ ਦਾ ਕਾਹਦਾ ਪੈਸਾ ਜੀ, ਤੇ ਕਿੰਨੀ ਤੁਸੀਂ ਜਿਹੜਾ ਹੈਗਾ ਉਹਦੇ 'ਚ ਮਤਲਬ ਉਹਦੀ ਪ੍ਰੋਗਰੈਸ ਹੋਈ ਹੈ ਤੁਹਾਡੀ, ਇਹਦੀ ਆਊਟਕਮ ਕੀ ਹੈ ਇਹਦੀ, ਇਹ ਮੈਨੂੰ ਬਣਾ ਕੇ ਦਿਓ ਜੀ।
ਠੀਕ ਹੈ ਸਰ,
ਉਸ ਤੋਂ ਬਾਅਦ ਸ਼ੋ ਇਸ ਤੋਂ ਬਾਅਦ ਸ਼ੋ ਕਾਜ਼ ਨੋਟਿਸ ਜਾਊਗਾ ਸਾਰਿਆਂ ਨੂੰ, ਚਾਹੇ ਕੋਈ ਰਿਟਾਇਰ ਹੋ ਗਿਆ ਹੋਵੇ ਤਿੰਨ ਸਾਲ ਦੇ ਵਿੱਚ ਵਿੱਚ, ਮੈਨੂੰ ਚਾਹੇ ਕਿਸੇ ਦੀ ਪੈਨਸ਼ਨ ਕੱਟ ਕੇ ਬਣਾਉਣਾ ਪਵੇ, ਠੀਕ ਹੈ ਜੀ, ਚਾਹੇ ਸਾਰੇ ਅਫਸਰਾਂ ਦੀ ਤਨਖਾਹ ਕੱਟਣੀ ਪਏਗੀ।
ਸਾਰੇ ਬਣਾ ਕੇ ਦੇ ਦਿੰਦਾ।
ਹੁਣ ਸਰਕਾਰ ਦੇ ਪੈਸੇ ਨਹੀਂ ਖਰਚ ਹੋਣਗੇ, ਜਿਹੜੇ ਸਾਰੇ ਅਫਸਰ ਆ they will be, ਉਹਨਾਂ ਨੂੰ ਸਾਰਿਆਂ ਦੀ ਰਿਸਪੌਂਸਿਬਿਲਟੀ ਫਿਕਸ ਹੋਊਗੀ ਜੀ। ਕੁਝ ਬੰਦੇ ਸਸਪੈਂਡ ਹੋਣਗੇ ਜੀ, ਕੁਛ ਕੁਛ ਦੇ ਖਿਲਾਫ ਜਿਹੜੀ ਵਿਭਾਗੀ ਕਾਰਵਾਈ ਹੋਏਗੀ ਜੀ। ਮੈਂ ਆਪਣੇ ਡਿਟੇਲ ਲੈਟਰ ਲਿਖਣੀ ਹੈ, give me all the facts ਜੀ ਮਤਲਬ।
ਠੀਕ ਹੈ।